ਲੈ ਵੀ ਮਿੱਤਰੋ, ਪਲਾਟਾਂ 'ਚ ਨਾ ਇੱਕ ਆਹ ਚੀਜ਼ ਹੁੰਦੀ ਹੈਗੀ ਕੰਡਿਆਂ ਵਾਲੀ। ਆਪਾਂ ਰਾਜੂ ਤੋਂ ਪੁੱਛਦੇ ਆ ਵੀ ਹੈ ਕੀ ਹੈ। ਕਿਉਂ ਰਾਜੂ, ਕੀ ਚੀਜ਼ ਹੈ ਬਈ ਇਹ?
ਅੱਕ।
ਇੱਕ ਤਾਂ ਅੱਕ ਹੁੰਦਾ, ਹਾਂ, ਪਲਾਟਾਂ 'ਚ ਨਾ।
ਦੇਸੀ ਅੱਕ।
ਹਾਂ।
ਇਹ ਹੈ ਧਤੂਰਾ।
ਧਤੂਰਾ।
ਹਾਂ, ਲੋਕ ਕਹਿੰਦੇ ਨੇ ਅੱਕ ਧਤੂਰਾ, ਗਾਂਜਾ ਸੁਲਫਾ।
ਹਾਂ। ਹਾਂ।
ਉਹ ਚੀਜ਼ ਹੈ ਇਹ।
ਉਹ ਚੀਜ਼ ਹੈ ਇਹ।
ਹਾਂ।
ਠੀਕ ਆ।
ਇਹ ਧਤੂਰੇ ਦੇ ਵਿੱਚ ਕਈ ਗੁਣ ਨੇ।
ਕਿਹੜੇ ਕਿਹੜੇ ਗੁਣ ਨੇ ਬਈ ਇਹਦੇ ਵਿੱਚ?
ਇਹ ਗੁਣ ਮੈਂ ਤੈਨੂੰ ਦੱਸਦਾ। ਇਸ ਧਤੂਰੇ ਨੂੰ ਫੂਕ ਕੇ ਇਹਦੀ ਰਾਖ ਬਣਾ ਲਓ।
ਠੀਕ ਆ, ਕੱਚੇ ਨੂੰ ਕਿ ਪੱਕੇ ਨੂੰ?
ਪੱਕਿਆਂ ਨੂੰ।
ਪੱਕਿਆਂ ਨੂੰ।
ਇਹਦੇ ਬਣ ਜਾਣਗੇ ਕੌੜੇ ਕੁਚਲੇ।
ਕੁਚਲੇ।
ਸਿਆਲ ਦੇ ਮਹੀਨੇ ਰਾਖ ਬਣਾ ਕੇ ਤੂੰ ਇੱਕ ਫੱਕੀ ਲਾ ਲੈ, ਤੈਨੂੰ ਠੰਡ ਨਹੀਂ ਲੱਗੂਗੀ।
ਅੱਛਾ।
ਨਾ ਨਜ਼ਲਾ, ਨਾ ਜ਼ੁਕਾਮ, ਨਾ ਖੰਘ, ਨਾ ਖੁਰਕੀ।
ਠੀਕ ਆ, ਗਰਮ ਹੁੰਦਾ ਏ।
ਪੂਰਾ ਗਰਮ, ਮੈਂ ਕਹਿੰਦਾ ਤੂੰ ਐ ਪਾਣੀ ਪੀਵੇਂਗਾ ਸਿਆਲ ਦੇ ਮਹੀਨੇ।
ਅੱਛਾ।
ਕੱਪੜੇ ਕੱਢ ਕੇ ਫਿਰੀਂ ਧੁੰਦ 'ਚ।
ਹਾਂ।
ਇਹਦੇ ਕਈ ਗੁਣ ਨੇ, ਲੋਕਾਂ ਨੂੰ ਪਤਾ ਨਹੀਂ।
ਠੀਕ ਆ।
ਬੈਬਾਦੀ ਤੋਂ ਬੱਕਰੀਆਂ ਨੂੰ ਭੁੰਨ ਕੇ ਦੇ ਦੇ, ਨੂਣ ਪਾ ਕੇ।
ਨੂਣ ਪਾ ਕੇ।
ਊਠ ਨੂੰ, ਬੋਤੇ ਨੂੰ, ਗਧੇ ਘੋੜੇ ਨੂੰ ਦੇ ਦੇ ਬੈਬਾਦੀ ਤੋਂ। ਇਹਨਾਂ ਨੂੰ ਭੁੰਨ ਕੇ ਰਾਖ ਬਣਾ ਕੇ।
ਠੀਕ ਆ।
ਨਾਲ ਨਾਲ ਪਾਣੀ 'ਚ ਘੋਲ ਕੇ।
ਹਾਂ।
ਇਹਦੇ ਕਈ ਗੁਣ ਨੇ।
ਠੀਕ ਆ।
ਅਸੀਂ ਤਾਂ ਹਰੇਕ ਨੂੰ ਜੜੀਆਂ ਬੂਟੀਆਂ ਵੀ ਦੱਸਦੇ ਆਂ।
ਹਾਂ।
ਤਾਂ ਵੀ ਗਾਲਾਂ ਦਿੰਦੇ ਨੇ ਲੋਕ।
ਇਹ ਆਪਣੇ ਆਮ ਹੁੰਦੀ ਹੈ ਚੀਜ਼ ਇਹ ਤਾਂ।
ਇਹ ਆਪਣੇ ਤਾਂ ਬਾਈ ਦੇਸੀ ਦਵਾਈ ਇੰਨੀ ਹੈ ਨਾ, ਹੱਦੋਂ ਪਰੇ।
ਠੀਕ ਆ।
ਹਾਂ।
ਸਹੀ ਗੱਲ ਹੈ।
ਤੇ ਜੇ ਆਪਾਂ ਕਹਿੰਦੇ ਆ ਸੱਪ ਲੜ ਗਿਆ, ਸੱਪ ਦੀਆਂ ਕਈ ਦਵਾਈਆਂ ਨੇ।
ਕਿਵੇਂ?
ਸੱਪ ਦੀ ਦਾ ਪੁੱਠ ਕੰਡਾ ਨਹੀਂ ਹੁੰਦਾ?
ਹਾਂ, ਹੁੰਦਾ।
ਪੁੱਠ ਕੰਡੇ ਨੂੰ ਜਾ ਕੇ ਰਗੜ ਕੇ ਇੱਕ ਫੱਕੀ ਲਾ ਲੈ।
ਹਾਂ।
ਤੇਰੇ ਸੱਪ ਲੜਿਆ ਹੋਇਆ ਦਾ ਜ਼ਹਿਰ ਉਤਰ ਜੂ।
ਅੱਛਾ।
ਪੱਕੀ ਗੱਲ ਹੈ।
ਪੱਕੀ ਗੱਲ ਹੈ।
ਹਾਂ।
ਠੀਕ ਆ।
ਨਿਉਲਾ ਸੱਪ ਦੇ ਦੰਦੀ ਵੱਢ ਕੇ ਜਾ ਕੇ ਪੁੱਠ ਕੰਡੇ ਦਾ ਪੱਤਾ ਚੱਟਦਾ।
ਹਾਂ। ਅੱਛਾ।
ਨਾਲ ਦੀ ਨਾਲ।
ਨਾਲ ਦੀ ਨਾਲ।
ਹਾਂ।
ਜ਼ਹਿਰ ਤਾਰਨ ਵਾਸਤੇ।
ਹਾਂ, ਜ਼ਹਿਰ ਤਾਰਨ ਵਾਸਤੇ ਭੱਜ ਕੇ ਜਾਊ ਪੁੱਠ ਕੰਡੇ 'ਚ। ਪੰਜਾਬ ਦੇ ਵਿੱਚ ਦਵਾਈਆਂ ਇੰਨੀਆਂ ਪਈਆਂ ਨੇ, ਜਿਹੜਾ ਕੋਈ ਲੋਕਾਂ ਨੂੰ ਪਤਾ ਹੀ ਨਹੀਂ। ਦੇਸੀ।
ਦੇਸੀ।
ਪਰ ਲੋਕ ਵਰਤਦੇ ਨਹੀਂ।
ਵਰਤਦੇ ਨਹੀਂ।
ਜੇ ਹੁਣ ਮੈਂ ਆ ਕਹੂੰਗਾ ਵੀ ਆਹ ਚੀਜ਼ ਕੰਮ ਆਉਂਦੀ ਹੈ, ਕਹਿਣਗੇ ਸਾਲਾ ਪਾਗਲ ਹੈ ਤਾਂ।
ਹਾਂ, ਗਾਲਾਂ ਕੱਢਣਗੇ।
ਗਾਲਾਂ ਕੱਢਣਗੇ, ਭਕਾਈ ਕਰਦਾ। ਇਹ ਚੀਜ਼ 'ਚ ਬੜੇ ਗੁਣ ਨੇ। ਸੁਲਫਾ, ਗਾਂਜਾ, ਭੰਗ, ਧਤੂਰਾ।
ਹਾਂ।
ਜਿਹੜਾ ਪੀਊਗਾ, ਕੰਮ ਕਰੂਗਾ ਪੂਰਾ।
ਅੱਛਾ।
ਹਾਂ।
ਠੀਕ ਹੈ।